ਹਰਮਨ ਨੇ ਚੱਕਿਆ ਫੋਨ ਤੇ ਇਹ ਰੋਸਟਿੰਗ ਕਰਨ ਬਹਿ ਗਿਆ, ਜਵਾਬ ਦੇਣ ਬਹਿ ਗਿਆ ਜੱਸੇ ਨੂੰ। ਤੇ ਵੀਡੀਓ ਤੁਸੀਂ ਦੇਖ ਸਕਦੇ ਹੋ ਰਿਪਲਾਈ ਕਿਵੇਂ ਦੇ ਰਿਹਾ ਸੀਗਾ। ਤੇ ਜੱਸੇ ਨੇ ਕੁਝ ਐਦਾਂ ਦਾ ਬੋਲਤਾ ਤੇ ਇਹਨੇ ਰਿਪਲਾਈ ਦੇਣ ਦੀ ਜਗ੍ਹਾ ਇਹਨੂੰ ਆਪਣੇ ਆਪ ਤੇ ਸ਼ਰਮ ਆਈ ਤੇ ਇਹਨੇ ਵੀਡੀਓ ਅੱਗੇ ਕਰਤੀ। ਚੈੱਕ ਕਰੋ ਵੀਡੀਓ ਸਾਰੀ।
ਜਿਹੜੀ ਦੋ ਤਿੰਨ ਤੋਂ ਨਹੀਂ ਰੱਜੀ ਹੁਣ। ਇਹ ਪਤਾ ਤੈਂ ਨਾਂ ਕੀ ਆਪਦੇ ਘਰ ਵਾਲੇ ਦਾ ਨਾਂ ਰੱਖਿਆ ਤੇ।
ਤੇ ਇਹਨੇ ਰਿਪਲਾਈ ਦੇਣ ਦੀ ਜਗ੍ਹਾ ਇਹਨੂੰ ਆਪਣੇ ਆਪ ਤੇ ਸ਼ਰਮ ਆਈ ਤੇ ਇਹਨੇ ਵੀਡੀਓ ਅੱਗੇ ਕਰਤੀ। ਜਦੋਂ ਉਹ ਮੁਸ਼ਕੀ ਲਵਪ੍ਰੀਤ ਦੇ ਨਾਲ ਭੱਜੀ ਸੀਗੀ, ਠੀਕ ਹੈ ਨਾ, ਉੱਥੋਂ ਇਹ ਕਿਸੇ ਹੋਰ ਨਾਲ ਭੱਜ ਗਈ ਸੀ ਮੋਟਰਸਾਈਕਲ ਤੇ। ਤੇ ਇਹਦਾ ਵੀ ਪ੍ਰੂਫ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੀਡੀਓ ਦਿਖਾਉਣਾ ਮੈਂ। ਤੇ ਜਿਨ੍ਹਾਂ ਨੇ ਆਪਣਾ ਚੈਨਲ ਪਹਿਲੀ ਗੱਲ ਤਾਂ ਸਬਸਕ੍ਰਾਈਬ ਸਬਸਕ੍ਰਾਈਬ ਨਹੀਂ ਕਰਿਆ, ਸੌਰੀ ਮੁਸ਼ਕੀ ਚੜ ਗਈ ਦਿਮਾਗ 'ਚ, ਸਬਸਕ੍ਰਾਈਬ ਨਹੀਂ ਕਰਿਆ ਸਬਸਕ੍ਰਾਈਬ ਕਰ ਲਓ ਤੇ ਆਪਣੀ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਓ। ਤੇ ਇੰਨੀ ਕੁ ਤੁਹਾਨੂੰ ਬੇਨਤੀ ਆ ਹੱਥ ਜੋੜ ਕੇ।
ਹਾਂਜੀ ਵੀਰ, ਕੀ ਹਾਲ ਚਾਲ ਨੇ ਸਾਰਿਆਂ ਦੇ? ਤਾਂ ਜਾਣੇ ਤੁਹਾਨੂੰ ਪਤਾ ਹੀ ਆ, ਆਪਣਾ ਇੱਕ ਮੁੱਦਾ ਚੱਲ ਰਿਹਾ, ਠੀਕ ਆ। ਉਹਦੇ ਵਿੱਚ ਤੁਹਾਨੂੰ ਪਤਾ ਹੀ ਆ ਮੈਂ ਕੁਝ ਨਹੀਂ ਬੋਲਿਆ ਸੀਗਾ, ਠੀਕ ਆ। ਪਹਿਲਾਂ ਮੈਂ ਆਪਦੀਆਂ ਵੀਡੀਓ ਪਾ ਰਿਹਾ ਸੀ, ਚਾਹੇ ਮੈਨੂੰ ਯਾਰ ਸੌ ਵੀ ਆਉਂਦਾ ਚਾਹੇ ਦੋ ਸੌ, ਮੈਨੂੰ ਕੋਈ ਚੱਕਰ ਨਹੀਂ, ਠੀਕ ਆ। ਪਰ ਗੱਲ ਇੱਥੇ ਆ ਵੀ ਉਹਨਾਂ ਨੇ ਜਿਹੜਾ ਮੇਕਅਪ ਵਾਲਾ ਚੈਨਲ ਸੀ ਉਹਨਾਂ ਦਾ ਅਗਸਤੀ ਦਾ, ਉਹ 'ਤੇ ਵਿਊਜ਼ ਨਹੀਂ ਆ ਰਹੇ, ਠੀਕ ਆ। ਤੇ ਹੁਣ ਉਹਨੇ ਉਹਨੂੰ ਸਿਖਾਤਾ ਬਈ ਇਹਨੂੰ ਵੀ ਤੂੰ ਉਹਨੂੰ ਬੋਲ ਵੀ ਯਾਰ ਹੁਣ ਤੂੰ ਵਿਆਹ ਕਰਾ ਲਿਆ ਆਪਦਾ, ਬਸੋ ਰਸੋ ਵਧੀਆ, ਠੀਕ ਆ। ਜਿੱਥੇ ਵੀ ਰਹਿੰਦੇ ਹੋ ਚਾਹੇ ਧੱਕੇ ਖਾਓ, ਕੁਛ ਮਰਜ਼ੀ ਕਰੋ, ਮੈਨੂੰ ਪਤਾ ਤੁਸੀਂ ਘਰੋਂ ਕੱਢੇ ਤਾਂ ਹੈਗੇ ਆ, ਘਰੇ ਤਾਂ ਤੁਹਾਨੂੰ ਕੋਈ ਪੁੱਛਦਾ ਨਹੀਂ, ਠੀਕ ਆ। ਗੱਲ ਰਹੀ ਪੁਰਾਣੇ ਮੁੱਦੇ ਛੇੜਨ ਦੀ, ਉਹ ਤਾਂ ਬਈ ਯਾਰ ਤੁਹਾਡੀ ਗਲਤ ਗੱਲ ਆ, ਠੀਕ ਆ। ਜੇ ਤੁਸੀਂ ਪੁਰਾਣਾ ਮੁੱਦਾ ਛੇੜ ਰਹੇ ਹੋ, ਹੁਣ ਤੇਰੇ ਮਹਿਕ ਦੇ ਮਗਰ ਲੱਗ ਕੇ ਤੂੰ ਮੈਨੂੰ, ਮੇਰੀ ਗੱਲ ਸੁਣ, ਹੁਣ ਤੂੰ ਲੈ ਗਿਆ, ਹੁਣ ਤੂੰ ਹੀ ਜੇ ਇਹਨੂੰ ਦੁਬਾਰੇ ਦੁਬਾਰੇ ਯਾਦ ਕਰਾਈ ਜਾਵੇਂਗਾ ਵੀ ਹਾਂ ਪੁਰਾਣਾ ਮੁੱਦਾ ਐ ਸੀ, ਤੇ ਤਾਂ ਦੁਬਾਰੇ ਫੇਰ ਭੱਜੂ ਕਿਸੇ ਨਾਲ। ਇਹਨਾਂ ਤਾਂ ਤਿਆਰੀਆਂ ਉਹਦੀ ਹੋ ਜਾਂਦੀਆਂ ਨੇ ਬਿੱਲਿਆ। ਇਹਨੇ ਤਾਂ ਮੈਨੂੰ ਇਹਨੇ ਚਕਮਾ ਦਿੱਤਾ ਸੀ ਘਰੋਂ, ਇੱਕ ਵਾਰੀ ਟੱਪ ਗਈ ਸੀ ਕਿਸੇ ਮੁੰਡੇ ਨਾਲ ਮੋਟਰਸਾਈਕਲ ਤੇ ਬਹਿ ਕੇ। ਮੈਂ ਬਾਅਦ ਚ ਫੋਨ ਕਰਕੇ ਮੁੰਡੇ ਨੂੰ ਕਿਹਾ ਵਾਪਸ ਲੈ ਕੇ ਆ, ਉਹ ਵਾਪਸ ਲੈ ਕੇ ਆਇਆ ਸੀ ਫਿਰ ਮੁੜ ਕੇ। ਤਾਂ ਹੀ ਇਹ ਤੂੰ ਜੀ ਭਰਿਆ ਮੇਰਾ, ਤਾਂ ਹੀ ਟਪਾਤੀ ਵੀ ਜਾ ਬਈ ਆਪਦੇ ਘਰੇ ਬਸ। ਹੁਣ ਚਾਹੇ ਕੁਛ ਮਰਜ਼ੀ ਕਹੀ ਜਾਂਦੀ ਇਹ ਕਿ ਮੈਂ ਛੱਡਿਆ ਉਹਨੂੰ, ਮੈਂ ਛੱਡਿਆ, ਪਰ ਮਸਾਂ ਮੇਰੇ ਪਰਿਵਾਰ ਨੇ ਮਸਾਂ ਖਹਿੜਾ ਛਡਾਇਆ ਇਹ ਤੋਂ। ਤੇ ਹੁਣ ਹੋਰ ਇੱਕ ਗੱਲ ਵੀਡੀਓ ਤੇ, ਠੀਕ ਹੈ, ਮੈਨੂੰ ਕੋਈ ਚੱਕਰ ਨਹੀਂ ਹੈਗਾ ਵੀ ਚਲੋ ਬਸੋ ਆਪਦਾ ਯਾਰ, ਮੈਂ ਕੋਈ ਸਾਡਾ ਤੁਸੀਂ ਮੈਨੂੰ ਬੋਲਦੀਆਂ ਜਿਹੜੀਆਂ ਗਲਤ ਕਮੈਂਟ ਕਰਦੀਆਂ ਨੇ ਕੁੜੀਆਂ, ਵਿੱਚ ਚੰਗੀਆਂ ਕੁੜੀਆਂ ਵੀ ਹੈਗੀਆਂ ਨੇ, ਚਲੋ ਹੈਗੀਆਂ ਨੇ ਭੈਣਾਂ ਜਿਹੜੀਆਂ ਸਪੋਰਟ ਕਰਦੀਆਂ ਨੇ, ਪਰ ਜਿਹੜੀ ਗੱਲ ਪਤਾ ਨਾ ਹੋਵੇ ਨਾ ਬੋਲਣਾ ਨਹੀਂ ਚਾਹੀਦਾ।
ਲਵਪ੍ਰੀਤ ਕੋਲੇ ਗਈ ਸੀ ਜਦੋਂ, ਤਾਂ ਹੀ ਉਹਨਾਂ ਕਰਕੇ ਉਹਨਾਂ ਨੇ ਇਹ ਦਫਾ ਕਰੀ ਹੈ ਇਸੇ ਗੱਲ ਤੋਂ। ਤੇ ਇਹਦੇ ਲੱਛਣਾਂ ਦਾ ਉਹਨੂੰ ਪਤਾ ਨਹੀਂ ਸੀਗਾ ਪਹਿਲਾਂ। ਤੇ ਇਹਨਾਂ ਨੇ ਹੁਣ ਮੈਂ ਮੇਕਅਪ ਦਾ ਇਹਨਾਂ ਦਾ ਜਿਹੜਾ ਚੈਨਲ ਆ ਨਾ, ਉਹ ਚੱਲਦਾ ਨਹੀਂ ਸੀਗਾ, ਵਿਊ ਨਹੀਂ ਆਉਂਦੇ ਸੀਗੇ। ਤੇ ਇਹਨੇ ਮੁਸ਼ਕੀ ਨੇ ਸਿਖਾਇਆ ਉਹਨੂੰ ਬਈਏ ਨੂੰ, ਬਈਆ ਕਹਿੰਦੇ ਨੇ ਉਹਨੂੰ ਅੱਜ ਕੱਲ੍ਹ ਮੈਂ ਦੇਖਿਆ। ਤੇ ਉਹ ਬਈਏ ਨੇ ਤੁਹਾਨੂੰ ਪਤਾ ਲਾ ਕੇ ਸੜਿਆ ਜਾਂਦੀ ਆ ਕੁਛ ਨਾ ਕੁਛ, ਕਦੇ ਜੱਸੇ ਨੂੰ ਬੋਲਤਾ ਤੇ ਕਦੇ ਲਵਪ੍ਰੀਤ ਨੂੰ ਬੋਲਤਾ, ਕਦੇ ਰਿੰਪਲ ਨੂੰ ਬੋਲਤਾ, ਐਵੇਂ ਐਵੇਂ ਬੋਲਦਾ ਰਹਿੰਦਾ ਅਕਸਰ। ਤੇ ਇਹਨੇ ਲਵਪ੍ਰੀਤ ਨੂੰ ਕਰਿਆ ਤੇ ਲਵਪ੍ਰੀਤ ਨੇ ਇਹਨੂੰ ਵਾਰਨਿੰਗ ਵੀ ਕਰੀ ਆ। ਤੇ ਇਹਦਾ ਮਾਸਕ ਮੂਸਕ ਜਿਹਾ ਪੱਟਤਾ, ਅੰਮ੍ਰਿਤਸਰ ਦੇ ਵਿੱਚ ਫਿਰਦਾ ਸੀਗਾ, ਉੱਥੇ ਭੱਜ ਗਿਆ। ਇਹਨੂੰ ਨੰਗਾ ਕਰਕੇ ਇਹਦੀ ਵੀਡੀਓ ਬਣਾਉਣਗੇ, ਮਹਿਕ ਪੰਡੋਰੀ ਵਾਂਗੂ ਇਹਦਾ ਹਾਲ ਹੋਣਾ। ਤੇ ਜਦੋਂ ਵੀਡੀਓ ਆਊਗੀ, ਇਹ ਆਪਣੇ ਕੋਲ ਵੀਡੀਓ ਆਉਣੀ, ਆਪਾਂ ਪਾਵਾਂਗੇ ਸਾਰੀ ਇੰਸਟਾਗ੍ਰਾਮ ਤੇ ਹੀ ਪਾਵਾਂਗੇ। ਤੁਹਾਨੂੰ ਇੰਸਟਾਗ੍ਰਾਮ ਦਾ ਚੈਨਲ ਨਹੀਂ ਪਤਾ, ਆਪਣਾ ਪੇਜ ਨਹੀਂ ਪਤਾ, ਆਪਾਂ ਕੋਈ ਗੱਲ ਨਹੀਂ, ਤੁਹਾਨੂੰ ਲਿੰਕ ਦੇ ਦਾਂਗੇ, ਚੈੱਕ ਕਰ ਲਿਓ ਤੇ ਦੇਖ ਸਕਦੇ ਹੋ ਤੁਸੀਂ। ਤੇ Lovepreet Gill ਨੇ ਆਪਣੇ ਮੂੰਹੋਂ ਇਹ ਸਾਰੀ ਗੱਲ ਦੱਸੀ।
ਇਹ ਹਰਮਨ ਕਰੋ ਇਹਦਾ ਫੇਸ ਚੈੱਕ, ਇਹ ਆ ਸਾਲਾ ਬਦਮਾਸ਼, ਤੇ ਬਾਕੀ ਰਹੀ ਗੱਲ ਹਰਮਨ, ਤੈਨੂੰ ਮੈਂ ਇੱਕ ਸਵਾਲ ਪੁੱਛਦਾ, ਅੰਮ੍ਰਿਤਸਰ ਦੇ ਵਿੱਚ ਕੱਲ੍ਹ ਤੂੰ ਭੱਜਿਆ ਕਿਉਂ ਸੀ? ਖੜ ਜਾਂਦਾ ਉੱਥੇ।
ਤੇ ਮੇਰੇ ਮੇਰੀ ਵੀਡੀਓ ਚੱਕ ਕੇ ਬਣਾਓ, ਅਗਲਾ ਪਾਉਂਦਾ, ਫਿਰ ਸਾਡਾ ਵੀ ਬਈ ਹੱਕ ਹੈ, ਅਸੀਂ ਵੀ ਪਾਵਾਂਗੇ।
ਅਸੀਂ ਪਾਵਾਂਗੇ।
ਜੇ ਉਹ ਗੱਲਾਂ ਨਾਲ ਸਾਡੀ ਬੇਇੱਜ਼ਤੀ ਕਰ ਸਕਦੇ ਆ, ਅਸੀਂ ਵੀ ਗੱਲਾਂ ਨਾਲ ਬੇਇੱਜ਼ਤੀ ਕਰ ਸਕਦੇ ਹਾਂ, ਸਾਡਾ ਹੱਕ ਹੈ।
ਹਾਂ।
ਠੀਕ ਹੈ ਨਾ?
ਤੇਰੀ ਮਾਂ ਦਾ ਮਾਰਿਆ ਭੋਸੜਾ, ਫੁੱਲ ਵੀਡੀਓ ਵੀ ਆਉਗੀ ਫੁੱਦੀ ਦੀ ਭਈਆ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਸਿਰਫ ਇੰਨੀ ਕੁ ਆਪਣੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ।